ਸਾਨੂੰ ਪੈਕੇਜ ਕਿਉਂ ਮਿਲਣਾ ਚਾਹੀਦਾ ਹੈ, ਉਸ ਕਿਉਂ ਦਾ ਜਵਾਬ ਲੱਭੋ।
ਹੂੰ।
ਇੱਕ ਕਿਤਾਬ ਹੈ ਬੜੀ ਜ਼ਬਰਦਸਤ, ਫਾਈਂਡ your Y, ਪੜ੍ਹਿਓ, ਤੁਹਾਨੂੰ ਪਤਾ ਲੱਗੇਗਾ ਕਿ ਇਹ ਕਿਉਂ ਸ਼ਬਦ ਹੈ ਨਾ, ਇਹ ਕਿੰਨਾ ਮਹੱਤਵਪੂਰਨ ਹੈ।
ਜੀ। ਕਿੰਨਾ ਮਹੱਤਵਪੂਰਨ ਹੁੰਦਾ ਹੈ।
ਤੇ ਕੋਈ ਵੀ ਜ਼ਿੰਦਗੀ 'ਚ ਵੱਡਾ ਬਦਲਾਅ ਜਿਹੜਾ ਹੈ ਨਾ, ਕਿਉਂ ਤੋਂ ਬਗੈਰ ਨਹੀਂ ਆਉਂਦਾ।
ਜੀ।
ਮੈਂ ਅਕਸਰ ਕਈ ਜਿਹੜੇ ਪੀੜਤ ਨੇ, ਉਹ ਐਡਿਕਟਡ ਨੇ ਬੱਚੇ, ਉਹ ਕਈ ਵਾਰ ਫੋਨ ਕਰ ਲੈਂਦੇ ਆ ਤੇ ਅਸੀਂ ਛੱਡਣਾ ਇੱਦਾਂ ਹੁੰਦਾ, ਤੇ ਮੈਂ ਉਹਨਾਂ ਨੂੰ ਪੁੱਛਦਾ ਨਾ ਕਿ ਕਿਉਂ ਛੱਡਣਾ, ਕੋਈ ਹੈ ਮੰਤਵ ਹੈ?
ਜੀ ਜੀ। ਹੂੰ। ਵਾਈ ਹੈ ਕੋਈ, ਬਿਲਕੁਲ।
ਮੰਤਵ ਹੈ? ਜੇ ਮੰਤਵ ਨਹੀਂ ਹੈ ਤਾਂ ਫਿਰ ਕੁਝ ਨਹੀਂ ਕਰ ਪਾਓਗੇ ਤੁਸੀਂ।
ਜੀ।
ਜੇ ਮੰਤਵ ਹੈ ਕਿ ਮੈਂ ਇਸ ਵਾਸਤੇ ਯਾਰ ਇਸ ਦਲਦਲ ਚੋਂ ਨਿਕਲਣਾ, ਤਦ ਨਿਕਲ ਜਾਓਗੇ ਤੁਸੀਂ। ਤਾਂ ਗੱਲ ਇਹ ਹੈ ਕਿ ਇਸ ਕਿਉਂ ਦਾ ਜਵਾਬ ਲੱਭੋ ਕਿ ਦੇਖੋ Punjab ਜਿਹੜਾ ਹੈ, ਪਹਿਲੀ ਗੱਲ ਹੈ ਕਿ Punjab ਨੇ ਆਜ਼ਾਦੀ ਦੀ ਇੱਕ ਕੀਮਤ ਚੁਕਾਈ ਆ,
ਜੀ।
ਮਤਲਬ ਕਿ ਆਪਦੀ ਛਾਤੀ ਜਿਹੜੀ ਹੈ ਚਿਰਵਾ ਲਈ, ਛਾਤੀ ਚਿਰਵਾ ਲਈ।
ਬਿਲਕੁਲ।
ਉਸ ਤੋਂ ਬਾਅਦ ਫਿਰ ਉਹਦੇ ਨਾਲ ਜੋ ਹੋਇਆ, ਡੈਮਾਂ ਦੇ ਕਬਜ਼ਿਆਂ ਤੋਂ ਲੈ ਕੇ ਸਭ ਕੁਝ ਉਹ ਉਹਦੇ ਉਲਟ ਗਿਆ।
ਜੀ। ਹੂੰ।
ਨਾਲ ਦੀ ਨਾਲ ਹੀ ਇੱਥੇ ਸੰਘਰਸ਼ਾਂ ਦਾ, ਧਰਨਿਆਂ ਦਾ, ਪੈਪਸੂ ਟੁੱਟਣ ਦਾ, ਉਹ ਸਾਰਾ ਕੁਝ ਦੌਰ ਸ਼ੁਰੂ ਹੋ ਗਿਆ।
ਜੀ।
ਉਸ ਤੋਂ ਬਾਅਦ ਜੇ ਤੁਸੀਂ ਵੇਖੋਗੇ ਤਾਂ 66 ਦੇ ਵਿੱਚ ਫਿਰ ਛਾਂਗਿਆ ਗਿਆ।
ਜੀ।
ਇੱਕ ਤੇ ਹੈ ਕਿ ਭਾਸ਼ਾ ਆਧਾਰਿਤ ਸੂਬਿਆਂ ਦੀ ਜਦੋਂ ਬਣਤਰ ਹੋ ਰਹੀ ਸੀਗੀ, ਉਸ ਵੇਲੇ ਹੀ ਇਹ ਸਭ ਕੁਝ ਚੱਲਿਆ, ਚੱਲਦਾ ਗਿਆ, ਚੱਲਦਾ ਗਿਆ, ਉਦੋਂ ਵੀ ਯਾਨੀ ਨੁਕਸਾਨ ਹੋਇਆ।
ਵਿਤਕਰਾ ਸ਼ੁਰੂ ਹੋ ਗਿਆ। ਜੀ। ਜੀ।
ਦੂਸਰੇ ਪਾਸੇ ਆ ਜਾਓ ਕਿ 70ਵੇਂ ਦੇ ਅੱਧ ਤੋਂ ਲੈ ਕੇ ਤੇ 90ਵੇਂ ਦੇ ਅੱਧ ਤੱਕ ਜੋ Punjab ਨੇ ਗੁਆਇਆ, ਉਹ Punjab ਨੂੰ ਘੱਟੋ ਘੱਟ ਇੱਕ ਸਦੀ ਪਿੱਛੇ ਲੈ ਗਿਆ।
ਹੂੰ। ਜੀ। ਜੀ।
ਇਨਸਰਜੈਂਸੀ ਦਾ ਦੌਰ ਦੇਖਿਆ ਆਪਣੇ, ਚਾਹੇ ਉਹ ਕਿਸੇ ਵੀ ਮਜ਼ਹਬ ਨਾਲ ਸੰਬੰਧਿਤ ਹੋਣ, ਮਰੇ ਇਨਸਾਨ ਹੀ ਸੀ ਨਾ ਸਾਡੇ।
ਹੂੰ ਹੂੰ। ਜੀ।
ਅਸੀਂ ਆਪਣੇ ਆਪਣੇ ਸਭ ਤੋਂ ਕੀਮਤੀ ਐਸੈਟ ਜਿਹੜੇ ਹੁੰਦੇ ਆ, ਮਨੁੱਖ ਗਵਾ ਲਏ।
ਬਿਲਕੁਲ।
ਔਰ ਸਾਡੀ ਇਕਨੋਮੀ ਜਿਹੜੀ ਕਿ ਕਿਸੇ ਸਮੇਂ 80 ਦੇ ਸ਼ੁਰੂਆਤੀ ਗੇੜ 'ਚ ਵੀ ਅਸੀਂ ਬਹੁਤ ਸਿਹਤਮੰਦ ਇਕਨੋਮੀ ਰੱਖਦੇ ਸੀਗੇ। ਕਿਸੇ ਨੂੰ ਪੁੱਛ ਕੇ ਦੇਖ ਲਿਓ, ਅਸੀਂ ਹੈਲਥ ਦੇ ਸੈਕਟਰ 'ਚ ਨੰਬਰ 1 ਸੀਗੇ 80 ਦੇ ਦਹਾਕੇ 'ਚ।
ਜੀ।
ਐਡਾ ਵਧੀਆ ਸਿਸਟਮ ਸੀ, ਯੂਨੀਵਰਸਿਟੀਆਂ ਸਾਡੇ ਕੋਲ ਆ ਗਈਆਂ ਸੀਗਾ, ਮਤਲਬ ਕਿ ਬਹੁਤ ਕੁਝ ਹੋ ਗਿਆ ਸੀ ਸਾਡੇ ਕੋਲ, ਪਰ ਸਭ ਕੁਝ ਪਲਟ ਗਿਆ।
ਹੂੰ। ਜੀ।
ਉਹ ਪਲਟਿਆ ਤੇ ਜਦੋਂ ਨੂੰ ਅਸੀਂ ਸੰਭਲੇ 95 ਨੂੰ, 95 ਤੋਂ ਬਾਅਦ ਇੱਕ ਦੂਸਰਾ ਦੌਰ ਸ਼ੁਰੂ ਹੁੰਦਾ ਬੇਅੰਤ ਸਿੰਘ ਦੀ ਹੱਤਿਆ ਤੋਂ ਬਾਅਦ।
ਜੀ।
95 ਤੋਂ ਬਾਅਦ ਕੀ ਹੁੰਦਾ ਕਿ ਆ ਆ ਗਿਆ ਨਵੋਦਾਰਵਾਦੀ ਨੀਤੀਆਂ ਦਾ ਦੌਰ, Congress ਇਹ ਲੈ ਆਈ।
ਹੂੰ।
ਉਹਦੇ 'ਚ ਕੀ ਹੋਇਆ ਕਿ ਜੋ ਸਾਨੂੰ ਕੋਈ ਥੋੜਾ ਬਹੁਤਾ 80 ਦੇ ਦਹਾਕੇ ਤੋਂ ਪਹਿਲਾਂ ਉਦਯੋਗਿਕ ਸੈਕਟਰ 'ਚ ਸਹਿਯੋਗ ਮਿਲਦਾ ਸੀ, ਕੇਂਦਰ ਸਰਕਾਰਾਂ ਨੇ ਉਹ ਦੇਣਾ ਬੰਦ ਕਰ ਦਿੱਤਾ।
ਜੀ। ਹੂੰ।
ਹੁਣ ਸਾਡੀ ਸਭ ਤੋਂ ਜ਼ਿਆਦਾ ਵੱਡੀ ਬਾਉਂਡਰੀ ਜਿਹੜੀ ਹੈ, ਕਹਿ ਲਓ ਕਿ ਲੱਗਦੀ ਹੈ, ਜੇ Punjab ਦੀ ਬਾਉਂਡਰੀ ਆਪਾਂ ਦੇਖੀਏ ਤਾਂ ਪਾਕਿਸਤਾਨ ਨਾਲ ਜ਼ਿਆਦਾ ਵੱਡੀ ਲੱਗਦੀ ਹੈ ਨਾ, ਕਿੱਥੋਂ ਪਠਾਨਕੋਟ ਤੋਂ ਕਹਿ ਲਓ ਉਸ ਏਰੀਏ ਚੋਂ ਸ਼ੁਰੂ ਹੋ ਜਾਂਦੀ ਆ ਤੇ ਅਬੋਹਰ ਤੱਕ ਆ ਗਈ।
ਬਿਲਕੁਲ ਜੀ ਜੀ ਜੀ।
ਤਾਂ ਗੱਲ ਇਹ ਹੈ ਕਿ ਹਰੀ ਕ੍ਰਾਂਤੀ ਲਈ ਅਸੀਂ ਜੋ ਕਰਨਾ ਸੀ ਕਰ ਦਿੱਤਾ, ਮਤਲਬ ਕਿ ਦੇਸ਼ ਨੂੰ ਆਤਮ ਨਿਰਭਰ ਬਣਾਉਣ ਵਾਸਤੇ ਅਸੀਂ ਆਪਣਾ ਪਾਣੀ ਵੀ ਗਵਾ ਰਹੇ ਹਾਂ, ਗਵਾ ਹੀ ਲਿਆ ਆਲਮੋਸਟ, ਇੱਥੋਂ ਤੱਕ ਕਿ ਆਪਦੀ ਮਿੱਟੀ ਚੋਂ ਹੁਣ ਨਿਊਟ੍ਰੀਸ਼ਨ ਵੀ ਗਵਾ ਰਹੇ ਹਾਂ।
ਹੂੰ। ਬਿਲਕੁਲ, ਕੋਈ ਸ਼ੱਕ ਨਹੀਂ।
ਤੇ ਜੇ ਮੰਨ ਲਓ ਇੱਕ ਸੂਬਾ ਇੰਨੀਆਂ ਮਾਰਾਂ ਝੱਲ ਕੇ ਅੱਜ ਸਰਵਾਈਵਲ ਦੀ ਲੜਾਈ ਲੜ ਰਿਹਾ, ਤਾਂ ਮੈਨੂੰ ਲੱਗਦਾ ਕਿ ਨਾ ਤਾਂ ਭਗਵੰਤ ਮਾਨ ਹੋਰਾਂ ਦਾ ਵਿੱਤੀ ਪੈਕੇਜ ਮੰਗਿਆ ਗਲਤ ਆ, ਤੇ ਜੇ ਦਿੰਦੇ ਤੇ ਨਾ ਹੀ ਉਹ ਮਾੜਾ।
ਹੂੰ। ਜੀ, ਅਸਲ 'ਚ ਜ਼ਰੂਰਤ ਹੈ, ਬਿਲਕੁਲ ਜ਼ਰੂਰਤ ਹੈ ਹੁਣ।
ਸੋ ਇਸ ਕਰਕੇ ਹਾਂਜੀ ਜ਼ਰੂਰਤ ਹੈ, ਜ਼ਰੂਰਤ ਹੈ, ਕਿਉਂਕਿ ਬਿਮਾਰ ਆਰਥਿਕ ਸੂਬੇ ਦੇ ਤੌਰ ਤੇ ਅਸੀਂ ਇਸ ਨੂੰ ਦੇਖ ਸਕਦੇ ਹਾਂ।
ਜੀ ਜੀ। ਮੈਨੂੰ ਕੁਝ ਕਮੈਂਟ ਹੋਰ ਪੜ੍ਹ ਲਈਏ ਜੀ।
ਲੈ ਲਓ ਜੀ, ਲੈ ਲਓ ਸਰ
ਮਲੂਕ ਸਿੰਘ ਜੀ ਗੁਆਂਢੀਓ, ਨਾਰਾਜ਼ ਨਾ ਹੋਵੋ ਜੀ, ਤੁਸੀਂ ਪ੍ਰੋਗਰਾਮ ਨੂੰ ਕਰਦੇ ਹੋ ਸ਼ੇਅਰ, ਬਾਕੀ ਦੋਸਤ ਵੀ ਲਾਹਾ ਲੈ ਸਕਣ ਇਸ ਜਾਣਕਾਰੀ ਦਾ। ਪੂਰਾ ਸਿੰਘ ਜੀ ਕਹਿ ਰਹੇ ਪ੍ਰਧਾਨ ਮੰਤਰੀ ਨੂੰ Punjab 'ਚ ਵੜਨ ਨਹੀਂ ਦਿੰਦੇ, ਕਹਿੰਦੇ ਪੈਕੇਜ ਭਾਲਦੇ ਆ।
ਜੀ। ਨਹੀਂ, ਇਹਨਾਂ ਦਾ ਗਿਲਾ ਚਲੋ ਆਪਦੀ ਜਗ੍ਹਾ ਹੋ ਸਕਦਾ, ਪਰ ਪ੍ਰਧਾਨ ਮੰਤਰੀ ਨੂੰ ਸਾਰੇ ਪੰਜਾਬੀ ਤਾਂ ਨਹੀਂ ਇੱਥੇ ਵੜਨ ਤੋਂ ਰੋਕਦੇ। ਉਹ ਤੇ ਰੈਲੀਆਂ ਵੀ ਕਰਕੇ ਗਏ ਨੇ, ਹੋਰ ਵੀ ਰੈਲੀ ਕਰਕੇ ਗਏ ਆ, ਬਾਅਦ ਦੇ ਵਿੱਚ ਵੀ ਦੋ ਰੈਲੀਆਂ ਕਰਕੇ ਗਏ ਆ।
ਜੀ
ਠੀਕ ਹੈ, ਵਿਰੋਧ ਵੀ ਜੇ ਕੋਈ ਲੋਕਤੰਤਰਿਕ ਦੇਸ਼ ਦੇ ਵਿੱਚ ਸੰਵਿਧਾਨ ਦਾ ਦਿੱਤਾ ਹੋਇਆ ਇੱਕ ਅਧਿਕਾਰ ਹੈ ਤਾਂ ਕੋਈ ਚੱਕਰ ਨਹੀਂ ਹੈ।
ਜੀ ਜੀ
ਬਾਹਰ ਕੋਈ ਜਿੰਦਾ ਮੁਰਦਾਬਾਦ ਕਰ ਵੀ ਲਏਗਾ ਤਾਂ ਕਿੱਡੀ ਕੁ ਗੱਲ ਆ, ਪ੍ਰਧਾਨ ਮੰਤਰੀ ਨੂੰ ਕੀ ਫਰਕ ਪੈਂਦਾ?
ਜੀ ਜੀ ਜੀ। ਬਿਲਕੁਲ ਬਿਲਕੁਲ। ਪਰ ਪਰਿਵਾਰ ਦਾ ਜਿਵੇਂ ਕਹਿੰਦੇ ਹੁੰਦੇ ਵਡੇਰਾ ਹੁੰਦਾ, ਉਹਨੂੰ ਤਾਂ ਫਿਰ ਸਾਰਿਆਂ ਦਾ ਹੀ ਸੋਚਣਾ ਪੈਂਦਾ।
ਨਹੀਂ, ਪ੍ਰਧਾਨ ਮੰਤਰੀ ਤਾਂ ਸਾਰੇ ਦੇਸ਼ ਦਾ ਹੈ ਨਾ।
ਜੀ ਜੀ।
ਇਸ ਲਿਹਾਜ਼ ਨਾਲ ਤੇ ਮੈਨੂੰ ਲੱਗਦਾ ਕਿ ਕਿਸੇ ਸਟੇਟ ਨੂੰ ਵੀ ਨਹੀਂ ਦੇਣਾ ਚਾਹੀਦਾ ਫਿਰ, ਕਿਉਂਕਿ ਕਿਤੇ ਨਾ ਕਿਤੇ ਭਾਜਪਾ ਦੀ ਵਿਰੋਧਤਾ ਤੇ ਹੈ ਹੀ ਹੈ ਨਾ।
ਹੂੰ। ਜੀ ਜੀ। ਬਲਵੀਰ ਖਿੱਚਰ ਜੀ ਪੁੱਛ ਰਹੇ ਨੇ ਕਿ ਕੀ ਕੀ ਸਸਤਾ ਹੋਇਆ ਤੇ ਕੀ ਕੀ ਮਹਿੰਗਾ ਹੋਇਆ।
ਸਸਤਾ ਤਾਂ ਸਰ ਕੁਛ ਨਹੀਂ, ਇਹਨੂੰ ਤੁਸੀਂ ਮੋਬਾਈਲ ਥੋੜਾ, ਕਿਉਂਕਿ ਉੱਥੇ ਜਿਹੜੀ ਉਹ ਡਿਊਟੀ ਸੀਗੀ ਕਸਟਮ ਡਿਊਟੀ, ਉਹ ਘਟਾਤੀ ਉਹਨਾਂ ਨੇ 15%, ਤਾਂ ਮੋਬਾਈਲ ਜਾਂ ਚਾਰਜਰ ਵਗੈਰਾ ਜਿਹੜੇ ਆ ਉਹ ਸਸਤੇ ਹੋ ਜਾਣਗੇ।
ਜੀ ਜੀ ਜੀ
ਤੇ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਸੋਨਾ ਚਾਂਦੀ ਹੈ ਜਿਹੜਾ, ਉਹਦੇ ਤੇ 6% ਡਿਊਟੀ ਘਟਾਈ ਆ, ਤਾਂ ਗਹਿਣਾ ਗੱਟਾ ਜਾਂ ਮਤਲਬ ਕਿ ਕਹਿ ਸਕਦੇ ਗਾਂਹ ਵਿਆਹ ਸ਼ਾਦੀਆਂ ਦਾ ਆ ਰਿਹਾ ਸੀਜ਼ਨ, ਤਾਂ ਉਸ ਮੌਕੇ ਤੇ ਕੁਝ ਕੁ ਛੋਟ ਜਿਹੜੀ ਹੈ ਉਧਰੋਂ ਮਿਲ ਜਾਊਗੀ।
ਜੀ ਜੀ
ਬਾਕੀ ਇਹ ਆ ਕਿ ਕਿਸੇ ਤੇ ਕੋਈ ਵੱਡਾ ਟੈਕਸ ਵੀ ਨਹੀਂ ਲਾਇਆ, ਇਹ ਇੰਨਾ ਕੁ ਰਹਿਮ ਇਹਨਾਂ ਨੇ ਕੀਤਾ ਆ। ਸੋ ਚੀਜ਼ਾਂ ਸਸਤੀਆਂ ਜੇ ਆਪਾਂ ਦੇਖੀਏ ਜਨਤਾ ਦੇ ਲਿਹਾਜ਼ ਨਾਲ ਤੇ ਇਹੀ ਦੋ ਚਾਰ ਚੀਜ਼ਾਂ ਜਿਹੜੀਆਂ ਉਹ ਸਸਤੀਆਂ ਹੋਈਆਂ।
ਜੀ। ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਜੇਕਰ ਸਿੱਖੀ ਦਾ ਪ੍ਰਚਾਰ ਹੋਵੇ ਪੂਰੇ ਦੇਸ਼, ਸਾਡੇ 40-50 ਸਿੱਖ MP ਬਣਨ ਤਾਂ ਫਿਰ ਸ਼ਾਇਦ ਕਹਿੰਦੇ ਸਾਡੀ ਸੁਣਵਾਈ ਹੋ ਸਕਦੀ ਹੈ।
ਦੇਖੋ, ਇਹ ਤੇ ਇਹ ਆ ਕਿ ਜੇ ਅਸੀਂ ਪੰਜਾਬੀ ਕੌਮ ਬਣਾ ਲੈਂਦੇ ਇੱਕ ਜ਼ਬਰਦਸਤ ਸਾਡੀ ਸਟਰੈਂਥ ਹੁੰਦੀ ਹੈ, ਹਰਿਆਣਾ ਹਿਮਾਚਲ ਅਸੀਂ ਮਤਲਬ ਕਿ ਉਹ ਮਜ਼ਹਬੀ ਰੰਗ ਦੇ ਵਿੱਚ ਜ਼ਿਆਦਾ ਰੰਗੇ ਗਏ, ਤਾਂ ਉਸ ਵੇਲੇ 47 ਤੋਂ ਬਾਅਦ ਹੀ ਇੱਥੇ ਪਾਟਕ ਪਾਉਣੇ ਸ਼ੁਰੂ ਹੋ ਗਏ, ਖਾਸ ਤੌਰ ਤੇ ਹਿੰਦੂ ਸਿੱਖ ਨੂੰ ਦੂਰ ਕੀਤਾ ਗਿਆ, ਪਾਟਕ ਪਏ।
ਜੀ ਜੀ
ਉਸ ਤੋਂ ਬਾਅਦ ਆਪਾਂ ਛਾਂਗੇ ਗਏ।
ਜੀ ਜੀ।
ਉਹਦਾ ਖਮਿਆਜ਼ਾ ਇਹ ਹੈ ਕਿ 10 ਤਾਂ ਅੱਜ ਉੱਥੇ ਬੈਠੇ ਨੇ ਹਰਿਆਣੇ ਵਾਲੇ, ਤੇ ਮੈਨੂੰ ਲੱਗਦਾ 4-5 ਉਹਨਾਂ ਦੇ ਉੱਥੇ ਹੋਣੇ ਆ, ਹਿਮਾਚਲ ਵਾਲਿਆਂ ਦੇ 4 ਆ।
ਹੂੰ। ਜੀ।
ਕਿੰਨੇ ਹੋ ਗਏ? 10 4 14, 14 ਤੇ 13, 27 ਸਾਡੇ Punjab ਦੇ ਬਣਨੇ ਸੀਗੇ।
ਹੂੰ। ਜੀ।
ਅੱਜ ਅਸੀਂ ਲੋਕ ਸਭਾ ਦੇ ਵਿੱਚ ਕੋਈ ਸਟਰੈਂਥ ਹੀ ਨਹੀਂ ਰੱਖਦੇ, ਨਾ ਹਰਿਆਣਾ ਰੱਖਦਾ ਕੋਈ ਜ਼ਿਆਦਾ, ਨਾ ਹਿਮਾਚਲ ਰੱਖਦਾ, ਨਾ Punjab ਰੱਖਦਾ। ਸਾਰੇ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਕਮਜ਼ੋਰ ਹੋ ਗਏ।
ਜੀ।
ਤੇ ਜੇ ਅਸੀਂ ਪੰਜਾਬੀਅਤ ਆਧਾਰ ਤੇ ਉਦੋਂ ਨਾ ਇਹਨਾਂ ਚੀਜ਼ਾਂ 'ਚ ਵੰਡੇ ਜਾਂਦੇ, ਕਲੈਕਟਿਵਲੀ ਅਸੀਂ ਸੋਚ ਕੇ ਅੱਗੇ ਵਧਦੇ, ਸਾਰਿਆਂ ਨੂੰ ਨਾਲ ਲੈ ਕੇ ਵਧਦੇ, ਤੇ ਨਾ ਹੀ ਇਹ ਦੌਰ ਆਉਂਦਾ, ਨਾ ਸਟਰੈਂਥ ਘਟਦੀ।
ਜੀ।
ਇਹ ਵੀ ਚੀਜ਼ਾਂ ਸਾਨੂੰ ਸੋਚਣੀਆਂ ਪੈਣਗੀਆਂ ਨਾ।
ਹੂੰ, ਬਿਲਕੁਲ। ਚਲੋ, ਕੁਲਵੰਤ ਜੀ, ਉਹਨਾਂ ਦਾ ਇੱਕ ਕਮੈਂਟ ਪੜ੍ਹ ਲੈਣਾ ਜੀ। ਕਹਿੰਦੇ ਪ੍ਰਾਈਵੇਟ ਨੌਕਰੀਆਂ ਲਈ ਇੰਟਰਨਸ਼ਿਪ ਕਰਵਾਉਣ ਲਈ ਸਕੀਮ ਤਾਂ Congress ਦੇ ਮੈਨੀਫੈਸਟੋ ਤੋਂ ਹੀ ਕਹਿੰਦੇ ਭਾਜਪਾ ਨੇ ਚੋਰੀ ਕੀਤੀ ਹੈ।
ਲਓ ਜੀ, ਚਲੋ ਉਹ ਠੀਕ ਆ, ਜੇ ਕਰਦੇ ਆ ਕੁਛ ਰੁਜ਼ਗਾਰ ਵਾਸਤੇ ਤੇ ਮਾੜੀ ਗੱਲ ਨਹੀਂ ਹੈ। ਕਾਪੀ ਨੂੰ ਕਿਹੜਾ ਕੋਈ ਕਾਪੀਰਾਈਟ ਹੈ, ਕਿਹੜਾ ਕੋਈ ਫਿਲਮ ਦੀ ਸਕ੍ਰਿਪਟ ਹੈ ਜ਼ਰੂਰ ਕਿ ਜਿਹਦੇ ਤੇ ਵਿਵਾਦ ਹੋਏਗਾ।
ਜੀ।
ਇਹ ਯੋਜਨਾ ਇਦਾਂ ਹੀ ਚੱਲਦੀ ਹੁੰਦੀ ਆ। ਕੋਈ ਕਿਸੇ ਤੋਂ ਆ ਹੁਣ ਜਿਹੜੀ ਮੋਦੀ ਕੀ ਗਰੰਟੀ ਹੈ, ਤੇ ਇਹ ਇੱਕ ਦਿਨ ਕੇਜਰੀਵਾਲ ਸਾਹਿਬ ਹੋਰੀ ਕਹਿਣ ਡੇ ਸੀ ਇਹਨਾਂ ਨੇ ਸਾਡਾ ਸ਼ਬਦ ਚੁਰਾ ਲਿਆ।
ਜੀ।
ਅੱਗੇ ਤੇ ਗਾਣੇ ਬਣਦੇ ਹੁੰਦੇ ਸੀ ਚੁਰਾ ਲਿਆ ਹੈ ਦਿਲ, ਤਾਂ ਇੱਥੇ ਕਹਿੰਦੇ ਚੁਰਾ ਲਈ ਹੈ ਗਰੰਟੀ ਬਈ।
ਹੂੰ ਹੂੰ ਹੂੰ।
ਤਾਂ ਇਹ ਹੈ ਰਾਜਨੀਤੀ 'ਚ, ਚਲੋ ਇਹ ਕਿਹੜਾ ਕੋਈ ਕਾਪੀਰਾਈਟ ਆ। ਚੰਗੀ ਗੱਲ ਆ ਕਿ ਜੇਕਰ ਕੋਈ ਰੁਜ਼ਗਾਰ ਸੁਰਜੀਤ ਹੁੰਦਾ ਤੇ ਬਿਹਤਰ ਆ।
ਜੀ ਜੀ। ਹਰਪਾਲ ਗਿੱਲ ਜੀ ਪੁੱਛ ਰਹੇ ਨੇ, ਕਹਿੰਦੇ ਬਿੱਟੂ ਹੁਣ ਕਿੱਥੇ ਗਿਆ?
ਨਹੀਂ, ਰਵਨੀਤ ਬਿੱਟੂ ਹੋਰੀ ਤਾਂ ਪਤਾ ਨਹੀਂ ਜੀ ਰਵਨੀਤ ਬਿੱਟੂ ਕਿੱਥੇ।
ਤੇ ਹੁਣ ਹੌਲੀ ਹੌਲੀ ਸਾਰਿਆਂ ਦੇ ਸ਼ਾਇਦ ਆਉਣਗੀਆਂ ਨੇ ਪ੍ਰਤੀਕਰਮ ਆਉਣੇ ਸਭ ਦੇ।
ਰਵਨੀਤ ਬਿੱਟੂ ਨੂੰ ਕੌਣ ਪੁੱਛਦਾ ਜੀ? ਉਹਨਾਂ ਨੇ ਇੱਕ ਚਿਹਰਾ ਬਣਾਇਆ ਹੋਇਆ।
ਜੀ।
ਰਵਨੀਤ ਬਿੱਟੂ ਹੋਰਾਂ ਨੂੰ ਕਿਸੇ ਨਹੀਂ ਗੋਲਣਾ।
ਜੀ।
ਜੇ ਮੰਨ ਲਓ ਪੈਕੇਜ ਕੋਈ ਦੇਣਾ ਹੁੰਦਾ ਤੇ ਮੋਦੀ ਸਾਹਿਬ ਇਲੈਕਸ਼ਨਾਂ ਤੋਂ ਪਹਿਲਾਂ ਹੀ ਦੇ ਸਕਦੇ ਸੀਗੇ, ਦੇ ਸਕਦੇ ਸੀ।
ਹੂੰ।
ਔਰ Punjab ਨੂੰ ਪੈਕੇਜ ਮਤਲਬ ਕਿ ਮੈਂ ਸਮਝਦਾ ਕਿ ਜ਼ਰੂਰੀ ਹੈ ਯਾਰ, ਜ਼ਰੂਰੀ ਹੈ।
ਜੀ।
ਇਹਦੇ 'ਚ ਕੀ ਹੁੰਦਾ ਹੈ ਕਿ ਸਾਡਾ ਤੁਸੀਂ ਇੱਕ ਹੋਰ ਵੀ ਵੇਖੋ ਨਾ ਕਿ ਕਈ ਹਜ਼ਾਰ ਕਰੋੜ ਰੁਪਈਆ ਤਾਂ ਕੇਂਦਰ ਨੱਪ ਕੇ ਬੈਠੀ ਆ।
ਜੀ।
ਪਿਛਲੀ ਵਾਰੀ ਵੀ ਆਪਾਂ ਦੇਖਿਆ ਕਿ ਕਈ ਰਾਜਾਂ ਨੇ, ਇਕੱਲਾ Punjab ਹੀ ਨਹੀਂ, ਕਈ ਰਾਜਾਂ ਦਾ ਸੈਂਟਰ ਪੈਸਾ ਨੱਪ ਕੇ ਬੈਠੀ ਆ। ਪੈਸਾ ਦਿੰਦੇ ਨਹੀਂ, ਜੇ ਦਿੰਦੇ ਆ ਤਾਂ ਬਹੁਤ ਘੱਟ ਘੱਟ ਥੋੜ੍ਹਾ ਥੋੜ੍ਹਾ ਦਿੰਦੇ ਨੇ।
ਜੀ।
ਤਾਂ ਇਹ ਚੀਜ਼ਾਂ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਜਿੰਨਾ ਅੱਗੇ ਆਪਾਂ ਟੈਕਸ ਦੀ ਗੱਲ ਕੀਤੀ ਹੈ ਕਿ ਟੈਕਸ ਦੀ ਜਿਹੜੀ ਵੰਡ ਆ ਉਹ ਵੀ ਮੈਨੂੰ ਲੱਗਦਾ ਕਿ ਸੁਧਾਰ ਕਰਕੇ ਵਧੀਆ ਤਰੀਕੇ ਦੀ ਬਣਾਉਣੀ ਚਾਹੀਦੀ ਹੈ। ਤੇ ਦੂਜਾ ਇਹ ਆ ਕਿ ਜਿਹੜਾ ਫੈਡਰਲ ਸਿਸਟਮ ਆ ਉਹਨੂੰ ਸਹੀ ਢੰਗ ਨਾਲ ਤੋਰਨ ਵਾਸਤੇ ਰਾਜਾਂ ਨੂੰ ਬਈ ਤੁਸੀਂ ਖੁੱਲ੍ਹ ਕੇ ਜਿਹੜਾ ਉਹਨਾਂ ਦਾ ਵਿਕਾਸ ਦਾ ਪੈਸਾ ਬਣਦਾ ਦਿਓ।
ਜੀ। ਜੀ। ਮਨਜੀਤ ਸਿੰਘ ਜੀ ਪੁੱਛ ਰਹੇ ਨੇ 3 ਤੋਂ 7 ਲੱਖ ਟੈਕਸ ਦਾ ਕੀ ਮਤਲਬ ਹੈ ਜੀ?
ਨਹੀਂ, 3 ਤੋਂ 7 ਲੱਖ ਦਾ ਟੈਕਸ ਦੇਖੋ, ਦੋ ਵਿਵਸਥਾਵਾਂ ਨੇ, ਪ੍ਰਬੰਧ ਨੇ।
ਜੀ।
ਇੱਕ ਨੂੰ ਓਲਡ ਰਜੀਮ ਕਹਿ ਦਿੰਦੇ ਆ, ਇੱਕ ਨੂੰ ਨਿਊ ਰਜੀਮ ਕਹਿ ਦਿੰਦੇ ਆ।
ਹੂੰ। ਜੀ।
ਓਲਡ ਦੇ ਵਿੱਚ ਤਾਂ ਕੋਈ ਫਰਕ ਹੀ ਨਹੀਂ ਪੈਣਾ, ਤੇ ਸਟੈਂਡਰਡ ਡਿਡਕਸ਼ਨ ਜਿਹੜੀ ਆ ਉਹ ਨਿਊ ਤੇ ਆ।
ਹਾਂ, ਸੇਮ ਹੈ। ਜੀ।
ਮਤਲਬ ਕਿ ਜੇ ਤੁਸੀਂ ਅੱਗੇ 7 ਲੱਖ ਤੇ ਨਿਲ ਸੀਗੇ ਤਾਂ ਉਹ ਤੁਹਾਨੂੰ ਹੁਣ ਬਣ ਜਾਣੀ ਆ 7,75,000, ਮਤਲਬ ਕਿ ਇੰਨਾ ਕੁ ਫਾਇਦਾ ਹੋ ਗਿਆ।
ਠੀਕ ਹੈ ਨਾ? ਸਮਝ ਗਏ ਬਹੁਤ ਸਾਦੇ ਢੰਗ ਨਾਲ ਕਿ ਦੋ ਪ੍ਰਬੰਧ ਨੇ।
ਜੀ ਜੀ ਹੂੰ ਹੂੰ
ਪਹਿਲੀ ਗੱਲ ਮੈਂ ਆਹੀ ਤੇ ਮੈਂ ਤੁਹਾਨੂੰ ਕਹਿ ਕੇ ਹਟਿਆ ਕਿ ਮਹਿੰਗਾਈ ਦੇ ਸੂਚਕਾਂਕ ਦੇ ਹਿਸਾਬ ਦੇ ਨਾਲ ਜਿਹੜਾ ਟੈਕਸ ਲੈ ਰਹੇ ਨੇ, ਉਹ ਜ਼ਿਆਦਾ ਲੈ ਰਹੇ ਨੇ।
ਲੈ ਰਹੇ ਨੇ, ਬਿਲਕੁਲ।
ਆਪਣੇ ਕੋਲ ਹੁਣ ਟਾਈਮ ਥੋੜਾ ਹੈ ਤੇ ਨਹੀਂ ਤੇ ਮੈਂ ਤੁਹਾਨੂੰ ਸਾਰੇ ਅੰਕੜੇ ਕੱਢ ਕੇ ਦੱਸ ਦੇਵਾਂ ਕਿ ਕਿੰਨਾ ਟੈਕਸ ਇਹ ਵਧੇਰੇ ਲੈ ਰਹੇ ਨੇ। ਤਾਂ ਉਹ ਮਤਲਬ ਕਿ 10-15 ਲੱਖ ਤੱਕ ਤਾਂ ਜਿਹੜਾ ਮਹਿੰਗਾਈ ਦਾ ਦੌਰ ਆ, 15 ਲੱਖ ਤੱਕ ਤਾਂ ਬਹੁਤ ਸੀਮਤ, ਤੁਹਾਨੂੰ 20 ਲੱਖ ਤੱਕ ਤਾਂ ਚਾਹੀਦਾ ਹੈ।
ਜੀ। ਜੀ ਜੀ।
ਤੇ ਉਸ ਤੋਂ ਉਤਲਾ ਜਿਹੜਾ ਉਹ ਤੁਹਾਨੂੰ 20 ਤੋਂ 50, 50 ਤੋਂ ਉੱਤੇ ਵੈਲਥ ਟੈਕਸ ਦੀ ਗੱਲ ਕੀਤੀ ਜਾਂਦੀ ਹੈ ਕਿ ਹੁਣ ਦੇਖੋ ਇੱਥੇ Punjab ਦੇ ਵਿੱਚੋਂ ਜਾਂ ਭਾਰਤ ਦੇ ਵਿੱਚੋਂ ਤੁਸੀਂ ਕਈ ਵਾਰ ਇਹ ਖਬਰਾਂ ਸੁਣਦੇ ਹੋ ਨਾ, ਮਿਲੇਨੀਅਰ ਬਣੇ ਜੀ ਇੰਨੇ ਤੇ ਇੰਨਿਆਂ ਨੇ ਇੰਡੀਆ ਛੱਡ ਦਿੱਤਾ।
ਜੀ। ਜੀ। ਹੂੰ।
ਉਹ ਇੱਥੋਂ ਗਰੀਬਾਂ ਤੋਂ ਦੌਲਤ ਕਮਾ ਕੇ, ਯਾਨੀ ਜਿਹੜੇ 5% ਲੋਕ ਆ, 95% ਦੌਲਤ ਆਪਣੇ ਕੋਲ ਰੱਖੀ ਬੈਠੇ ਆ, ਉਹਨਾਂ ਚੋਂ ਸਾਲ ਚ ਕਿੰਨੇ ਆ? ਮੈਂ ਪਿੱਛੇ ਜੇ ਰਿਪੋਰਟ ਪੜ੍ਹੀ ਸੀ ਕਿ 4000 ਕੇ 4500 ਇਸ ਤਰ੍ਹਾਂ ਮਿਲੇਨੀਅਰ ਇੰਡੀਆ ਛੱਡ ਚੁੱਕੇ ਆ।
ਜੀ।
ਉਹ ਪੈਸਾ ਕਮਾ ਕੇ ਨਾ ਰਿਆਇਤਾਂ ਦਾ ਫਾਇਦਾ ਲੈ ਕੇ ਮੁੜ ਕੇ ਦੂਜੇ ਦੇਸ਼ ਨੂੰ ਟੱਪ ਜਾਂਦੇ ਨੇ।
ਜੀ ਜੀ ਮਿੰਟੂ ਜੀ।
ਤਾਂ ਵੈਲਥ ਟੈਕਸ ਵੀ ਤੇ ਲਾਉਣਾ ਚਾਹੀਦਾ ਨਾ, ਵੱਡਾ ਟੈਕਸ ਲਾਉਣਾ ਚਾਹੀਦਾ ਕਿ ਬਾਈ ਜਿਹੜੇ ਇਹ ਧਨੀ ਲੋਕ ਆ, ਇਹਨਾਂ ਤੇ ਮੋਟਾ ਟੈਕਸ ਲਾਇਆ ਜਾਵੇ। ਪਰ ਮੋਦੀ ਸਰਕਾਰ ਜਿਹੜੀ ਉਹ ਕਾਰਪੋਰੇਟ ਪੱਖੀ ਆ, ਇਹਨਾਂ ਨੇ ਤੇ ਜਿਹੜਾ ਕਾਰਪੋਰੇਟ ਦਾ ਟੈਕਸ ਆਉਂਦਾ ਸੀ ਉਹਨੂੰ ਵੀ ਘੱਟ ਕੀਤਾ ਸੀਗਾ।
ਜੀ ਜੀ।